ਇਸ ਤੋਂ ਬਾਅਦ ਦੇਖੋ ਜੀ, ਛੈਣੀ ਹਥੌੜਿਆਂ ਨਾਲ ਤੋੜ ਕੇ, ਛੈਣੀ ਹਥੌੜਿਆਂ ਨਾਲ ਤੋੜ ਕੇ ਸਾਰਾ
ਆ ਸਾਰਾ ਨੀਚੇ ਵੀ ਸੀਗਾ।
ਇਹ ਸਾਰਾ ਖੰਡਿਤ ਕਰ ਗਏ ਜੀ। ਤੁਸੀਂ ਮਤਲਬ ਦੇਖੋ, ਇਹ ਪੂਰਾ ਇੰਨਾ ਮਤਲਬ ਮਜ਼ਬੂਤ ਸੀਗਾ ਵੀ ਇਹਨੂੰ ਇੱਥੇ ਅੰਦਰ ਸ਼ੂਜ਼ ਲੈ ਕੇ ਜਿਹੜੇ ਉਹ ਕਟਰ ਦੇ ਨਾਲ, ਐਡਾ ਕਟਰ ਸੀਗਾ, ਉਹਦੇ ਨਾਲ ਇਹਨਾਂ ਨੇ ਕੱਟਿਆ ਜੀ। ਔਰ ਜੋ ਮੂਰਤੀ ਦੇ ਉੱਤੇ ਸ਼ੂਜ਼ ਲੈ ਕੇ ਚੜਿਆ ਜੀ। ਅੱਜ ਤਾਂ ਪ੍ਰਸ਼ਾਸਨ ਵੱਲੋਂ ਕਹਿੰਦੇ ਵੀ ਇਹਨਾਂ ਤੇ ਇੰਨੀ ਕੁਛ ਕੜੀ ਕਾਰਵਾਈ ਕੀਤੀ ਜਾਵੇ ਕਿ ਆਉਣ ਵਾਲੇ ਸਮੇਂ 'ਚ ਕੋਈ ਬੰਦਾ ਇਹਦੇ ਉੱਤੇ ਨਜ਼ਰ ਵੀ ਨਾ ਮੰਦਰ ਵੱਲ ਝਾਕ ਸਕੇ ਵੀ ਆਪਾਂ ਇਹੋ ਜਿਹੇ ਕੰਮ ਕਰਨਾ।
ਬੰਦਾ।
ਇਹਨਾਂ ਦੇ ਨਾਲ ਹੀ ਆ ਬੰਦਾ।
ਹਾਂ, ਇਹਨਾਂ ਦਾ ਹੀ ਆ, ਇਹਨਾਂ ਦਾ ਹੀ ਆ। ਗੱਲਬਾਤ ਉੱਥੋਂ ਕਰਕੇ ਫਿਰ ਗਿਆ।
ਇੱਧਰ ਕਟਰ ਕੁਟਰ ਲੈ ਕੇ ਆ ਗੇਟ ਅੱਗੇ। ਆਪਣਾ ਇਹ ਜਿਹੜਾ ਲੋਹੇ ਵਾਲਾ ਗੇਟ, ਜਾਲੀ ਵਾਲਾ, ਪੰਡਤ ਜੀ ਵਾਲਾ, ਉਹ ਉਸ ਗੇਟ ਅੱਗੇ ਕੈਮਰਾ ਹੀ ਨਹੀਂ ਲੱਗਿਆ ਹੋਇਆ।
ਸੀਗਾ ਚਾਂਦੀ ਦਾ ਜੀ, ਔਰ ਸ਼ਿਵ ਪਰਿਵਾਰ ਦੇ ਜਿੰਨੇ ਵੀ ਮੂਰਤੀਆਂ ਸੀ, ਉਹਨਾਂ ਦੇ ਆਪਣਾ ਸ਼ਿਵਲਿੰਗ ਦੇ ਉੱਤੇ ਆਪਣਾ ਚਾਂਦੀ ਚੜੀ ਹੋਈ ਸੀ ਜੀ, ਉਹ ਸਾਰੀ, ਔਰ ਨਾਗ ਸੀਗਾ ਚਾਂਦੀ, ਇਹ ਚੀਜ਼ ਚੋਰੀ ਹੋ ਗਈ ਜੀ। ਔਰ ਉਹ ਬੇਅਦਬੀ ਇੰਨੀ ਕੀਤੀ ਉਹਨਾਂ ਨੇ, ਸ਼ੂਜ਼ ਲੈ ਕੇ ਮੰਦਿਰ ਦੇ ਅੰਦਰ ਆਏ, ਸ਼ੂਜ਼ ਪਾ ਕੇ ਮਹਾਰਾਣੀ ਦੀ ਪਿੰਡੀ ਦੇ ਉੱਤੇ ਚੜੀ ਹੈ। ਔਰ ਦੇਖੋ ਕਿੰਨੀ ਮੰਦਭਾਗੀ ਘਟਨਾ। ਔਰ ਅਸੀਂ ਪ੍ਰਸ਼ਾਸਨ ਦੇ ਅੱਗੇ ਇਹ ਮੰਗ ਕਰਦੇ ਹਾਂ ਵੀ ਜਿਹੜੀ ਇਹ ਮੰਦਭਾਗੀ ਘਟਨਾ ਘਟੀ ਹੈ, ਇਹਦੇ ਤੇ ਜ਼ੋਰਦਾਰ ਕਾਰਵਾਈ ਹੋਣੀ ਚਾਹੀਦੀ ਹੈ ਔਰ ਕੱਲ ਤੋਂ ਮਤਲਬ ਅੱਗੇ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਕਰਨ ਲੱਗਿਆ ਸੋਚੇ, ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਦੇ ਅੱਗੇ ਪੂਰੀ ਮੰਗ ਕਰਦੇ ਹਾਂ ਵੀ ਇਹ 'ਤੇ।
ਇਹ ਸਾਡੇ ਕੋਲ ਇੰਟੀਮੇਸ਼ਨ ਆਈ ਹੈਗੀ ਹੈ ਜੀ ਕਿ ਮੰਦਿਰ ਦੇ ਵਿੱਚ ਕੱਲ ਰਾਤ ਦੋ ਅਣਜਾਣ ਬੰਦੇ ਵੱਲੋਂ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਉੱਥੇ ਸਿਲਵਰ ਔਰਨਾਮੈਂਟ ਸੀਗੇ ਜਿਨ੍ਹਾਂ ਦੀ ਚੋਰੀ ਕੀਤੀ ਗਈ ਹੈ ਜੀ। ਸੋ ਆਪਾਂ ਮੰਦਿਰ ਕਮੇਟੀ ਦੇ ਬਿਆਨਾਂ ਦੇ ਉੱਤੇ FIR ਦਰਜ ਕਰ ਦਿੱਤੀ ਹੈਗੀ, ਜਾਂਚ ਕੀਤੀ ਜਾ ਰਹੀ ਹੈ।
ਸਰ, ਮੰਦਿਰ ਦਾ ਕੀ ਨਾਮ ਹੈ ਤੇ ਕਿੰਨੇ ਕੁ ਦੀ ਚੋਰੀ ਹੋਈ ਹੈ?
ਇਹ ਸ਼ੀਤਲਾ ਮਾਤਾ ਮੰਦਿਰ ਹੈਗਾ ਜੀ, ਦੋ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ ਜੀ।
ਕੋਈ ਸੀਸੀਟੀਵੀ ਵਗੈਰਾ?
ਹਾਂਜੀ, ਸੀਸੀਟੀਵੀ ਫੁਟੇਜ ਵਗੈਰਾ ਆਪਾਂ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ ਜੀ।
ਕਿੰਨੀ ਚਾਂਦੀ ਚੋਰੀ ਹੋਈ ਹੈ?
ਇਹ ਅਜੇ ਉਹ ਸਾਨੂੰ ਦੱਸਣਗੇ ਜੀ ਲਗਾ ਕੇ ਆਪਣਾ। ਫਿਲਹਾਲ ਜੋ ਉਹਨਾਂ ਨੇ ਪ੍ਰੀਲਿਮਿਨਰੀ ਸਾਨੂੰ ਦੱਸਿਆ, ਉਹਦੇ ਉੱਤੇ ਆਪਾਂ FIR ਦਰਜ ਕਰ ਦਿੱਤੀ ਹੈ ਜੀ।
ਕੋਈ
ਸੀਸੀਟੀਵੀ ਦੇ ਵਿੱਚ ਆਏ?
ਹਾਂਜੀ, ਉਹ ਕਰ ਰਹੇ ਹਾਂ ਜੀ, ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ।
हाँ जी पंडित जी, क्या नाम है आपका और कहाँ पे आप तैनात हैं?
जी, मेरा नाम पंडित दशरथ प्रसाद शास्त्री है और मैं 30 साल से शीतला माता मंदिर में सेवा कर रहा हूँ। तो आज रात को 1:30 बजे के करीब, जो कैमरे में आए हैं, 1:30 बजे के करीब दो बंदे नकाबपोश, आँखों पे पूरा, आँख पे, हाथों पे दस्ताने सारा, हाथ में रॉड, और पिछला गेट है, वो गेट खोल करके अंदर आए, अंदर बढ़े, अंदर आकर के गैस कटर होते हुए, पता नहीं कटर से जो है वो कोई आवाज़ नहीं हुई, हमने कोई खड़का नहीं सुना।
क्या हुआ है?
नीचे वाले कमरे में हम सोते हैं, वहाँ कुछ पता नहीं लगा। और तकरीबन 19 किलो का चांदी का कवर है शीतला माता जी का, वो ले गए। और सोने की नथ थी, 1-1.5 तोले की तो होगी। और उसके बाद शिव परिवार, शिवलिंग के ऊपर चांदी का पतरा चढ़ा हुआ था, पूरा सीमेंट, वाइट सीमेंट से पूरा ढका हुआ था, पूरा चिपका हुआ था, मतलब वो तो बड़े हथौड़े से तोड़ तोड़ करके उसको निकाला गया है।
तो कितने किलो चांदी और सोना लगता है? चांदी कितने?
तकरीबन 32 किलो या 35 किलो के करीब चांदी होगी टोटल, सारी टोटल। और 1-1.5 तोले सोने की नथ थी और मुकुट थे, मतलब 30-35 किलो चांदी थी, जिसकी आज की डेट में तो महंगी होगी तकरीबन।
तो कितने लोग थे जो आए थे अंदर?
अंदर दो थे, एक बाहर स्कूटर पे, मोटरसाइकिल पे जाते हुए दिख रहा था कैमरे पे, और दो बंदे और भी हो सकते हैं, दो अंदर दो ही थे।
दो बंदे अंदर।
अंदर जो कैमरे में दिख रहे हैं वो दो बंदे।
बंदे आए थे।
हाँ, दो।
तो किस चीज़ पे आए थे वो? बाइक पे आए थे?
बाइक पे, बाइक दिख रही है बाहर गेट पे, गेट के उस साइड पे का बाइक।
नंबर वगैरह कुछ नोट हुआ है?
नंबर कुछ है नहीं जी, नंबर पता ही नहीं लगा।
नंबर नहीं पता।
ना।
अच्छा, पुलिस आई है मौके पे?
पुलिस आई है, हाँ, सुबह। पुलिस वो कहते हैं भाई सख्त से सख्त कार्रवाई होगी, क्योंकि चोरी के साथ साथ बेअदबी भी हुई है, है ना?
किस तरह की कार्रवाई पुलिस ने बोला है की जाएगी?
जो मूर्तियों को खंडित किया गया वो सबसे बड़ी बेअदबी है। तो प्रशासन से हो चाहे समाज से हो, यही विनती है कि भाई जल्द से जल्द कार्रवाई की जाए और सख्त से सख्त इनको सज़ा दी जाए।
कैमरे वगैरह लगे हुए हैं अंदर?
कैमरे लगे हैं और 8-16 कैमरे लगे हुए हैं।
16 कैमरे।
हाँ, 16।
सारे रिकॉर्डेड है सारा?
बिल्कुल।
पुलिस के पास है सारी?
हाँ जी, हाँ जी, वो सारा DVR ले गए हैं।
ਬਹੁਤ ਹੀ ਮੇਰਾ ਨੀਰਜ ਜੈਨ। ਤੇ ਕਰੀਬਨ ਰਾਤੀ 1:30 ਵਜੇ ਦੀ ਘਟਨਾ ਹੈ ਤੇ ਵੀ ਆਪਣਾ ਇਹ ਸ਼ੀਤਲਾ ਮਾਤਾ, ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਹੈ, ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਸਥਿਤ ਹੈ। ਔਰ ਰਾਤ ਤਕਰੀਬਨ 1:30 ਵਜੇ ਇੱਥੇ ਕੁਝ ਅਗਿਆਤ ਵਿਅਕਤੀਆਂ ਨੇ ਮਹਾਰਾਣੀ ਦੀ ਪਿੰਡੀ ਤੇ ਸ਼ੀਤਲਾ ਮਾਤਾ ਦੀ ਪਿੰਡੀ ਤੋਂ ਚਾਂਦੀ ਜਿਹੜੀ ਚੜ੍ਹੀ ਹੋਈ ਸੀ ਉਹ ਉਤਾਰੀ। ਉਹਦੇ ਉੱਪਰ ਛੱਤਰ ਸੀ ਵੱਡਾ ਔਰ ਮਹਾਰਾਣੀ ਦੀ ਆਪਣਾ ਸੋਨੇ ਦੀ ਨੱਥ ਸੀਗੀ ਜੀ, ਔਰ ਸ਼ਿਵ ਪਰਿਵਾਰ ਦੇ ਸਾਰੀ ਮੂਰਤੀਆਂ ਦੇ ਮੁਕਟ ਔਰ ਸ਼ਿਵ ਜਿਹੜੀ ਆਪਣਾ ਸੀਗਾ ਸ਼ਿਵਲਿੰਗ ਹੈ, ਉਹਦੇ ਉੱਪਰ ਸਾਰੀ ਆਪਣਾ ਚਾਂਦੀ ਸੀ ਔਰ ਨਾਗ ਦੇਵਤਾ ਸੀਗੇ। ਇਹ ਸਾਰੀ ਚੀਜ਼ ਉਹ ਆਪਣਾ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਅੰਦਾਜ਼ਨ ਲੱਗਦਾ ਹੈ?
ਅੰਦਾਜ਼ੇ ਨੇ ਭਾਜੀ ਕਰੀਬਨ ਕੋਈ 40 ਤੋਂ 50 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। 40-50 ਕਿਲੋ ਆਪਣਾ ਕਹਿੰਦੇ ਚਾਂਦੀ ਸੀ।
ਔਰ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਵੀ ਇਹ ਮੰਦਭਾਗੀ ਘਟਨਾ ਹੋਈ ਹੈ, ਇੱਥੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਵੀ ਪ੍ਰਸ਼ਾਸਨ ਵੱਲੋਂ ਇਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹਾਂ ਵੀ ਇੱਥੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਪਕੜਿਆ ਜਾਵੇ ਤੇ ਉਹਨਾਂ ਦੇ ਉੱਤੇ ਪੂਰੇ ਉਹਨਾਂ ਦੀ ਲੱਗਦੀ ਹੋਈ ਕਾਰਵਾਈ।
ਮੌਕੇ ਤੇ ਪਹੁੰਚੀ ਸੀ ਪੁਲਿਸ ਨੇ ਜਾਂਚ ਕੀਤੀ ਹੈ?
ਪੁਲਿਸ ਨੇ ਜਾਂਚ ਕੀਤੀ ਹੈ ਜੀ। ਥਾਣਾ ਸਰਾਭਾ ਨਗਰ ਤੋਂ ਪੁਲਿਸ ਆਈ ਸੀ ਔਰ ਆਪਣਾ ਉਹਨਾਂ ਨੇ ਸਾਰੀ ਚੈਕਿੰਗ ਕਰਕੇ, ਕਾਰਵਾਈ ਕਰਕੇ ਆਪਣਾ DVR ਨਾਲ।
पर्चा दर्ज हो।